ਪਾਣੀਆਂ ਦੇ ਮੁੱਦੇ ਨੂੰ ਲੈ ਕੇ ਉੱਥੇ ਹੀ ਹੁਣ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਦੱਸ ਦਈਏ ਕਿ 3 ਦਸੰਬਰ ਨੂੰ ਪੰਜਾਬ ਦੇ ਵਿੱਚ ਮੁੜ ਵੱਡਾ ਇਕੱਠ ਕਰਨ ਦਾ ਐਲਾਨ ਹੋ ਗਿਆ ਹੈ। ਤੇ ਉੱਥੇ ਹੀ ਦੱਸ ਦਈਏ ਕਿ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਨੇ ਬਿਲਕੁਲ ਹੀ ਚੁੱਪ ਵੱਟ ਲਈ ਹੈ ਤੇ ਕਈ ਹੋਰ ਮੁੱਦਿਆਂ ਦੇ ਉੱਤੇ ਵੀ ਜਿਹੜਾ ਕਿ ਹੁਣ ਪੰਜਾਬ ਸਰਕਾਰ ਸਵਾਲਾਂ ਦੇ ਵਿੱਚ ਘਿਰੀ ਹੋਈ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਸੁਖਰਾਜ ਸਿੰਘ ਨਿਆਮੀ ਵਾਲਿਆਂ ਦੇ ਨਾਲ ਕੁਝ ਸਿੱਖ ਜਥੇਬੰਦੀਆਂ ਮੌਜੂਦ ਨੇ ਤੇ ਜਿਨ੍ਹਾਂ ਦੇ ਵੱਲੋਂ ਬਿਆਨ ਦਿੱਤੇ ਗਏ ਨੇ। ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਪਾਣੀਆਂ ਦੇ ਮੁੱਦਿਆਂ ਨੂੰ ਲੈ ਕੇ 3 ਦਸੰਬਰ ਨੂੰ ਜਿਹੜਾ ਕਿ ਵੱਡਾ ਇਕੱਠ ਹੋਵੇਗਾ ਤੇ ਉੱਥੇ ਹੀ ਲੁਧਿਆਣੇ ਦੇ ਵਿੱਚ ਸਾਰਿਆਂ ਨੂੰ ਪਹੁੰਚਣ ਦੀ ਅਪੀਲ ਹੈ ਜਿਹੜੀ ਕਿ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਪਾਣੀਆਂ ਦੇ ਮੁੱਦਿਆਂ ਨੂੰ ਲੈ ਕੇ ਆਵਾਜ਼ ਜਿਹੜੀ ਕਿ ਹੁਣ ਉੱਥੇ ਜਥੇਬੰਦੀਆਂ ਚੱਕਣਗੀਆਂ ਤੇ ਪੰਜਾਬ ਸਰਕਾਰ ਦੇ ਉੱਤੇ ਜਿਹੜਾ ਕਿ ਲਗਾਤਾਰ ਪਲਟਵਾਰ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਜਥੇਬੰਦੀਆਂ ਦਾ ਕੀ ਕਹਿਣਾ ਹੈ।
ਕਿ ਜਿਹੜਾ ਪੰਜਾਬ ਦੇ ਵਿੱਚ ਮਸਲਾ ਚੱਲ ਰਿਹਾ, ਬੜਾ ਗੰਭੀਰ ਮਸਲਾ ਆ ਪਾਣੀ ਦਾ। ਸਾਰੇ ਪੰਜਾਬ ਦੇ ਵਿੱਚ ਹੀ ਆ, ਵੈਸੇ ਤਾਂ ਪੂਰੀ ਦੁਨੀਆ ਤੇ ਆ, ਪਰ ਖਾਸ ਕਰਕੇ ਪੰਜਾਬ ਦੇ ਵਿੱਚ ਜ਼ਿਆਦਾ ਇਹਦੇ ਪਾਣੀ ਨੂੰ ਜ਼ਿਆਦਾ ਗੰਧਲਾ ਕੀਤਾ ਜਾ ਰਿਹਾ, ਨਾਲੇ ਇਹਨੂੰ ਖਤਮ ਕੀਤਾ ਜਾ ਰਿਹਾ। ਸਰਕਾਰਾਂ ਦੀਆਂ ਨੀਤੀਆਂ ਜਿਹੜੀਆਂ ਨੇ ਮਾੜੀਆਂ ਨੇ, ਸਰਕਾਰਾਂ ਇਹਨਾਂ ਗੱਲਾਂ ਵੱਲ ਕੋਈ ਧਿਆਨ ਨਹੀਂ ਦਿੰਦੀਆਂ। ਜਦੋਂ ਇੰਡਸਟਰੀਆਂ ਨੂੰ, ਫੈਕਟਰੀਆਂ ਨੂੰ ਇਹ NOC ਦਿੰਦੇ ਆ, ਉਹਦੇ ਵਿੱਚ ਇੱਕ ਰੂਲ ਹੁੰਦਾ ਕਿ ਪਾਣੀ ਦਾ ਜਿਹੜਾ ਮਸਲਾ ਆ ਨਾ, ਉਹਨੂੰ ਬੜਾ ਗੰਭੀਰਤਾ ਨਾਲ ਲਿਆ ਜਾਂਦਾ। ਉੱਥੇ ਉਹਦਾ ਪ੍ਰੋਜੈਕਟ ਲਾਇਆ ਜਾਂਦਾ ਉਹਨੂੰ ਸੋਧਣ ਵਾਸਤੇ, ਜਾਂ ਉਹ ਕਿਸੇ ਨਾਲੇ ਦੇ ਵਿੱਚ ਪਾਉਣਾ ਜਾਂ ਉਹ ਧਰਤੀ ਦੇ ਵਿੱਚ ਪਾਉਣਾ, ਤੇ ਬਿਲਕੁਲ ਸੋਧਿਆ ਹੋਇਆ ਪਾਣੀ ਜਿਹੜਾ ਪੈਂਦਾ ਉਹ 'ਚੋਂ ਗੰਦ ਮਿਲ ਕੱਢ ਕੇ। ਪਰ ਇੱਥੇ ਜਿਹੜੀ ਰਿਸ਼ਵਤਖੋਰੀ ਨੇ ਇੰਨੇ ਪੈਰ ਪਸਾਰ ਲਏ ਨੇ, ਇੰਨੀਆਂ ਜੜ੍ਹਾਂ ਡੂੰਘੀਆਂ ਕਰ ਲਈਆਂ ਕਿ ਉਹਨੂੰ ਲੈ ਕੇ ਇਹ ਸਿਰਫ NOC ਦੇ ਦਿੰਦੇ ਨੇ ਰਿਸ਼ਵਤ ਨਾਲ, ਤੇ ਪਾਣੀ ਦਾ ਕਿਸੇ ਨੂੰ ਕੋਈ ਖਿਆਲ ਨਹੀਂ ਗਾ ਵੀ ਉਹੀ ਪਾਣੀ ਸਾਡੇ ਬੱਚਿਆਂ ਨੇ ਵੀ ਪੀਣਾ। ਜਿਹੜੇ ਇਹ NOCਆਂ ਦਿੰਦੇ ਨੇ ਜਾਂ ਮਨਜ਼ੂਰੀ ਦਿੰਦੇ ਨੇ, ਪਾਣੀ ਉਹਨਾਂ ਦੇ ਬੱਚਿਆਂ ਨੇ ਵੀ ਉਹੀ ਪੀਣਾ। ਕਿੰਨਾ ਕੁ ਚਿਰ ਇਹ ਬੋਤਲਾਂ ਵਾਲਾ ਪਾਣੀ ਸੋਧ ਸੋਧ ਕੇ ਪੀ ਲੈਣਗੇ? ਪਰ ਉਹਦੇ ਸੰਬੰਧ ਦੇ ਵਿੱਚ ਜਿਹੜਾ ਮੋਰਚਾ ਲੱਗਿਆ ਆ ਬੁੱਢੇ ਨਾਲੇ ਤੇ ਲੁਧਿਆਣੇ ਵਿੱਚ, ਉਹਦੇ 3 ਤਰੀਕ ਨੂੰ ਸਾਰਿਆਂ ਨੂੰ ਹੁੰਮ ਹੁਮਾ ਕੇ ਪੰਜਾਬ ਵਾਸੀਆਂ ਨੂੰ ਕਿ ਜਿੱਥੇ ਜਿੱਥੇ ਵੀ ਇਹਨਾਂ ਨਹਿਰਾਂ ਦਾ, ਸਤਲੁਜ ਦਾ ਪਾਣੀ ਜਾਂਦਾ ਨੇ, ਉਹਦੇ ਵਿੱਚ ਪੈ ਕੇ ਸਾਰਾ ਜਾ ਰਿਹਾ। ਉਹ ਭਾਵੇਂ ਰਾਜਸਥਾਨ ਆ, ਚਾਹੇ ਉਸ ਤੋਂ ਗਾਂਹ ਜਾਂਦਾ, ਚਾਹੇ ਹਰਿਆਣੇ ਨੂੰ ਜਾਂਦਾ, ਕਿਸੇ ਪਾਸੇ ਨੂੰ ਵੀ ਜਾਂਦਾ ਆ, ਨੁਕਸਾਨ ਜਿਹੜਾ ਮਨੁੱਖਤਾ ਦਾ ਹੋ ਰਿਹਾ। ਤੇ ਸਾਰਿਆਂ ਨੂੰ ਅਸੀਂ 3 ਤਰੀਕ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ, ਜਿਹਦੀ ਅਗਵਾਈ ਲੱਖਾ ਸਿਧਾਣਾ ਕਰ ਰਿਹਾ ਮੋਰਚੇ ਦੀ। ਤੇ ਅਸੀਂ ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜਾ ਪਾਣੀ ਦਾ ਮਸਲਾ ਆ, ਉਹ ਇਕੱਲਾ ਨਾ ਲੱਖੇ ਦਾ ਆ, ਨਾ ਸਾਡਾ ਆ, ਨਾ ਕਿਸੇ ਦਾ, ਉਹ ਸਾਰਿਆਂ ਦਾ, ਪੰਜਾਬ ਵਾਸੀਆਂ ਦਾ ਮਸਲਾ ਆ, ਸਾਡੀ ਆਉਣ ਵਾਲੀ ਪੀੜ੍ਹੀ ਦਾ ਮਸਲਾ ਆ। ਆਉਣ ਵਾਲੀ ਪੀੜ੍ਹੀ ਸਾਨੂੰ ਜਿਹੜੀ ਆ ਜਨਰੇਸ਼ਨ ਆ, ਉਹ ਕੀ ਕਹੂਗੀ ਕਿ ਸਾਡੇ ਵੱਡਿਆਂ ਵਡੇਰਿਆਂ ਨੇ ਪਾਣੀ ਖਤਮ ਵੀ ਕਰਤਾ ਤੇ ਪਾਣੀ ਗੰਧਲਾ ਵੀ ਕਰਤਾ। ਤੇ ਉਸ ਵਾਸਤੇ ਮੈਂ ਅਪੀਲ ਕਰਦਾ ਸਾਰਿਆਂ ਸੰਗਤਾਂ ਨੂੰ, ਪੰਜਾਬ ਵਾਸੀਆਂ ਨੂੰ, ਕਿ ਇਨਸਾਨੀਅਤ ਨੂੰ, ਕਿ ਉੱਥੇ ਆਪਾਂ ਵੱਧ ਤੋਂ ਵੱਧ ਪਹੁੰਚ ਕੇ ਤੇ ਉਸ ਮੋਰਚੇ ਦੇ ਵਿੱਚ, ਉਸ ਸੰਘਰਸ਼ ਦੇ ਵਿੱਚ ਹਿੱਸਾ ਬਣੀਏ। ਤੇ ਆਪਾਂ ਜਿਹੜਾ ਪਾਣੀ ਦਾ, ਲੁਧਿਆਣੇ ਦੀ ਖਾਸ ਕਰਕੇ ਇਸ ਵੇਲੇ ਪਾਣੀ ਦੀ ਗੱਲ ਚੱਲ ਰਹੀ ਆ, ਤੁਸੀਂ ਜਾ ਕੇ ਦੇਖਦੇ ਹੋਵੋਗੇ, ਜਦੋਂ ਜਾ ਕੇ ਬੁੱਢਾ ਨਾਲਾ ਉਹਦੇ ਵਿੱਚ ਪੈਂਦਾ ਨਾ ਸਤਲੁਜ ਦੇ ਵਿੱਚ, ਤੇ ਇੱਕ ਦਰਿਆ ਵਾਂਗੂ ਪੈਂਦਾ ਆ। ਉਹ ਇਹ ਨਹੀਂ ਵੀ ਕੋਈ ਛੋਟੀ ਮੋਟੀ ਟੂਟੀ ਦਾ ਪੈ ਰਿਹਾ ਜਾਂ ਬੋਰ ਦਾ ਪਾਣੀ ਪੈ ਰਿਹਾ, ਇੱਕ ਦਰਿਆ ਵਾਂਗੂ ਪੈ ਰਿਹਾ। ਤੇ 3 ਤਰੀਕ ਨੂੰ ਉਹਨੂੰ ਬੰਦ ਕਰਨ ਦਾ ਜਿਹੜਾ ਮੋਰਚਾ ਲੱਗਿਆ ਆ, ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਉੱਥੇ ਪਹੁੰਚਣਾ ਚਾਹੀਦਾ।